ਇੱਕ ਵਾਰੀ ਨਾ ਇੱਕ ਰਾਜਾ ਸੀ, ਉਹ ਆਪਣੇ ਰਾਜ ਸਿੰਘਾਸਨ ਤੇ ਬੈਠਾ ਤੇ ਬੈਠੇ ਬੈਠੇ ਨੂੰ ਨੀਂਦ ਆ ਗਈ। ਆਖੋ ਸਤਨਾਮ। ਛੋਟੀ ਜਿਹੀ ਕਹਾਣੀ ਹੈ, ਧਿਆਨ ਨਾਲ ਸੁਣਿਓ। ਰਾਜਾ ਰਾਜ ਸਿੰਘਾਸਨ ਤੇ ਬੈਠਾ, ਉਹਨੂੰ ਨੀਂਦ ਆ ਗਈ। ਨੀਂਦ ਵਿੱਚ ਕੀ ਦੇਖਦਾ ਵੀ ਮੈਂ ਭਿਖਾਰੀ ਬਣ ਗਿਆ, ਮੇਰੇ ਵਾਲ ਖੁੱਲ੍ਹੇ, ਲੀੜੇ ਫਾਟੇ, ਕਈ ਦਿਨਾਂ ਤੋਂ ਖਾਣ ਨੂੰ ਨਹੀਂ ਮਿਲਿਆ। ਜਿਹੜੇ ਦਰਵਾਜ਼ੇ ਜਾਂਦਾ ਉਹ ਦਰਵਾਜ਼ਾ ਬੰਦ ਹੋ ਜਾਂਦਾ। ਆਖਰਕਾਰ ਘੁੰਮਦਾ ਘੁੰਮਦਾ ਇੱਕ ਘਰ ਵਿੱਚ ਗਿਆ। ਉਹ ਘਰ ਵਾਲੀ ਕਹਿੰਦੀ, ਬਾਬਾ ਕਿਉਂ ਠੇਡੇ ਖਾਂਦਾ ਫਿਰਦਾ? ਆ ਨੇੜੇ ਕਿਸੇ ਨੇ ਭੰਡਾਰਾ ਕੀਤਾ ਤੇ ਉੱਥੇ ਭੰਡਾਰੇ ਵਿੱਚ ਜਾ ਕੇ ਛਕ ਲੈ। ਇਹ ਚੱਕਰਵਰਤੀ ਰਾਜਾ ਸੁਪਨਾ ਦੇਖਦਾ ਹੈ, ਦਰ ਦਰ ਤੇ ਮੰਗਦਾ ਫਿਰਦਾ ਵੀ ਮੈਂ ਉੱਥੇ ਗਿਆ, ਲਾਈਨ ਬੜੀ ਲੰਬੀ ਲੱਗੀ ਸੀ। ਇਹਦੀ ਵਾਰੀ ਆਈ, ਉਹ ਕਹਿੰਦੇ ਬਾਬਾ ਤੇਰੇ ਕੋਲ ਭਾਂਡਾ ਕਿੱਥੇ ਹੈ? ਕਿਉਂਕਿ ਜਿਹੜੇ ਅਸੀਂ ਚਾਵਲ ਵਰਤਾ ਰਹੇ ਹਾਂ, ਦਲੀਆ ਆਦਿ, ਇਹ ਗਰਮ ਬਹੁਤ ਹੈ, ਤੂੰ ਕੋਈ ਭਾਂਡਾ ਲਿਆ ਫੇਰ ਪਾਵਾਂਗੇ। ਲਾਈਨ ਚੋਂ ਬਾਹਰ ਕੱਢ ਦਿੱਤਾ ਇਹਨੂੰ। ਇਹ ਆਲੇ ਦੁਆਲੇ ਘੁਮਾਰਾਂ ਦੇ ਆਵੇ ਫੋਲਦਾ ਫਿਰਦਾ, ਟੁੱਟਾ ਠੀਕਰ ਮਿਲਿਆ ਇੱਕ, ਠੀਕਰਾ ਲੈ ਕੇ ਆਇਆ। ਜਦੋਂ ਪਹੁੰਚਿਆ ਓਨੇ ਨੂੰ ਭੰਡਾਰਾ ਸਮਾਪਤ ਹੋ ਗਿਆ। ਇਹ ਆਇਆ, ਉਹ ਕਹਿੰਦੇ ਬਾਬਾ ਮਾਫ ਕਰੀਂ, ਹੁਣ ਤਾਂ ਮੁੱਕ ਗਿਆ। ਉਹ ਕਹਿੰਦਾ ਮੇਰੀਆਂ ਆਂਦਰਾਂ ਲੂਸੀਆਂ ਜਾਂਦੀਆਂ, ਤੁਸੀਂ ਹੱਥ ਮਾਰ ਕੇ ਇਹਨੂੰ ਸਾਫ਼ ਕਰਕੇ ਮੈਨੂੰ ਦੇ ਦਿਓ, ਮੇਰੇ ਪੇਟ ਨੂੰ ਸਹਾਰਾ ਮਿਲ ਜੇ ਕੁਝ। ਉਹ ਕਹਿੰਦੇ ਆਪੇ ਕਰ ਲੈ ਇਹ ਕੰਮ ਵੀ। ਹੁਣ ਜਦੋਂ ਇਹਨੇ ਹੱਥ ਮਾਰਿਆ, ਠੀਕਰ ਦੇ ਉੱਤੇ ਰੱਖਿਆ, ਖਾਣ ਲੱਗਿਆ, ਥੋੜੀ ਦੂਰ ਹੋ ਕੇ ਘੋੜੇ ਚੱਲੇ ਤੇ ਇਹਦੇ ਵਿੱਚ ਵੱਜੇ ਆ ਕੇ, ਇਹਦਾ ਜਿਹੜਾ ਹੱਥ ਵਾਲਾ ਭਾਂਡਾ ਸੀ ਮਿੱਟੀ 'ਚ ਮਿੱਧ ਗਿਆ, ਇਹਦੀ ਅੱਖ ਖੁੱਲ੍ਹ ਗਈ। ਦੇਖ ਤਾਂ ਸੁਪਨਾ ਰਿਹਾ ਸੀ ਨਾ ਇਹ। ਇਹ ਜਦੋਂ ਹੁਣ ਰਾਜ ਸਿੰਘਾਸਨ ਤੇ ਬੈਠਾ ਸੁੱਤਾ ਸੀ, ਇਹਦੀ ਅੱਖ ਖੁੱਲ੍ਹ ਗਈ, ਬੁਖਲਾ ਕੇ ਉੱਠਿਆ ਬੜੀ ਉੱਚੀ ਦੇ ਕੇ ਕੂਕ ਕੇ। ਤੁਸੀਂ ਕਹਾਣੀ ਨੂੰ ਧਿਆਨ ਨਾਲ ਸੁਣਿਆ? ਜਦੋਂ ਜਾਗਦਾ ਸੀ ਉਦੋਂ ਕੀ ਸੀ? ਬੋਲਦੇ ਨਹੀਂ। ਉਦੋਂ ਕੀ ਸੀ? ਉੱਚੀ ਬੋਲੋ। ਜਦੋਂ ਜਾਗਦਾ ਸੀ ਉਦੋਂ, ਜਦੋਂ ਸੁੱਤਾ, ਜਦੋਂ ਫੇਰ ਜਾਗਿਆ, ਫੇਰ ਇੱਕ ਵਾਰ ਬੋਲੋ। ਜਦੋਂ ਜਾਗਦਾ ਸੀ ਕੀ ਸੀ? ਜਦੋਂ ਸੁੱਤਾ ਸੀ ਫੇਰ, ਜਦੋਂ ਫੇਰ ਜਾਗਿਆ ਰਾਜਾ। ਇਹ ਸੱਚੀ ਕਹਾਣੀ ਹੈ, ਸੱਚੀ ਘਟਨਾ ਹੈ। ਗੁਰੂ ਸਾਹਿਬ ਕਹਿੰਦੇ ਆਹੀ ਸਾਡੇ ਨਾਲ ਹੋ ਰਿਹਾ। ਤੁਹਾਡੇ ਸਾਡੇ ਸਾਰਿਆਂ ਦੇ ਸਰੀਰ 'ਚ ਬਹੁਤ ਸ਼ਕਤੀ ਹੈ, ਬਹੁਤ। ਇਹ ਨਹੀਂ ਵੀ ਕੋਈ ਮੇਰੇ ਵਾਂਗ ਏਦਾਂ ਚੋਲਾ ਪਾ ਲੇ ਉਹਦੇ ਸਰੀਰ 'ਚ ਸ਼ਕਤੀ ਆਂਦੀ, ਕੋਈ ਪੈਂਟ ਕਮੀਜ਼ ਵਾਲਾ ਵੀ ਉਹਦੇ ਵੀ ਆ, ਹਰੇਕ ਦੇ ਵਿੱਚ ਆ। ਜਿਹਨੇ ਆ ਮਨੁੱਖਾ ਸਰੀਰ ਧਾਰਨ ਕੀਤਾ, ਸ਼ਕਤੀ ਸਭ ਦੇ ਸਰੀਰ 'ਚ ਪਈ ਹੈ। ਪਰ ਅਸਲੀਅਤ ਸਾਡੀ ਕਹਾਣੀ ਕੀ ਆ? ਅਸੀਂ ਸੁੱਤੇ ਪਏ ਆ। ਆਖੋ ਸਤਨਾਮ।
ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਛੁਰਤ ਦੁਖ ਪਾਇਆ, ਸੋ ਗਤ ਪਈ। ਹੈ ਅਸੀਂ ਰਾਜੇ ਆ ਸਾਰੇ, ਤੁਸੀਂ ਅਸੀਂ ਸਾਰੇ ਰਾਜੇ। ਕਿਉਂ? ਰਾਜੇ ਦੇ ਪੁੱਤ ਕੀ ਹੁੰਦੇ ਨੇ? ਬੋਲਦੇ ਨਹੀਂ। ਰਾਜੇ ਦੇ ਪੁੱਤ ਕੀ ਹੁੰਦੇ ਨੇ? ਰਾਜੇ। ਤੇ ਸਾਡਾ ਬਾਪ ਰਾਜਨ ਮੇ ਰਾਜਾ ਕਹੀਐ, ਤੂੰ ਤਾਂ ਬਹੁਤ ਵੱਡਾ ਰਾਜਾ ਹੈ। ਰਾਜਾਨ ਰਾਜ ਭਾਨਾਨ ਭਾਨ, ਤੂੰ ਤਾਂ ਰਾਜਿਆਂ ਦਾ ਰਾਜਾ ਹੈ। ਤੇ ਜਦ ਪਿਓ ਰਾਜਾ ਹੋਵੇ, ਪੁੱਤ ਭਿਖਾਰੀ ਕਿਵੇਂ? ਪੁੱਤ ਭਿਖਾਰੀ ਤਾਂ ਹੈ ਕਿਉਂਕਿ ਸੁੱਤਾ ਪਿਆ ਹੈ। ਜਿੱਦਣ ਜਾਗ ਗਏ ਉਦਣ ਕੀ ਆ? ਰਾਜੇ। ਜਿੰਨੀ ਦੇਰ ਸੁੱਤੇ ਆ ਉਨੀ ਦੇਰ ਭਿਖਾਰੀ। ਹਾਏ ਹਾਏ ਹਾਏ, ਆਹ ਸ਼ਬਦ ਉਨੀ ਦੇਰ ਤੱਕ ਆ ਜਿੰਨੀ ਦੇਰ ਤੱਕ ਸੁੱਤੇ ਪਏ ਆ। ਜਿੱਦਣ ਜਾਗ ਗਏ ਉਦੋਂ ਨਹੀਂ ਕਹਾਂਗੇ ਹਾਏ ਹਾਏ, ਉਦੋਂ ਪਤਾ ਲੱਗ ਜਾਏਗਾ ਵੀ ਮੈਂ ਹੈ ਕੌਣ ਆ। ਆਖੋ ਸਤਨਾਮ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਮਨ
ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ।
ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ, ਆਪਣਾ ਮੂਲ।
ਆਪਣਾ ਮੂਲ ਪਛਾਣ।
ਤੇ ਹੁਣ ਇਹ ਸੁੱਤੇ ਮਨ ਨੂੰ ਬਾਹਰ ਦਾ ਸ਼ੋਰ ਸ਼ਰਾਬਾ ਜਗਾ ਨਹੀਂ ਸਕਦਾ। ਢੋਲਕੀ, ਚਿਮਟੇ, ਨਾਚ ਗਾਣੇ, ਵਧੀਆ ਖਾਣੇ, ਵਧੀਆ ਜਗ੍ਹਾ ਘੁੰਮਣ ਫਿਰਨ ਦੀਆਂ ਇਸ ਸੁੱਤੇ ਮਨ ਨੂੰ ਜਗਾ ਨਹੀਂ ਸਕਦੀਆਂ। ਸੁੱਤੇ ਮਨ ਨੂੰ ਇੱਕੋ ਚੀਜ਼ ਜਗਾ ਸਕਦੀ ਹੈ, ਉਹ ਹੈ ਗੁਰੂ ਦਾ ਸ਼ਬਦ। ਆਖੋ ਸਤਨਾਮ। ਇਸ ਕਰਕੇ ਗੁਰਦੁਆਰੇ ਆਉਣਾ, ਇਸ ਕਰਕੇ ਗੁਰੂ ਦੀ ਸੇਵਾ ਕਰਨੀ ਕਿ ਗੁਰੂ ਜੀ ਸਾਡੀ ਸੇਵਾ ਤੋਂ ਖੁਸ਼ ਹੋ ਕੇ ਸਾਨੂੰ ਉਹ ਸ਼ਬਦ ਦੇ ਦੇਵੇ, ਉਹ ਨਾਮ ਦੇ ਦੇਵੇ, ਜਿਹਦੇ ਨਾਲ ਇਹ ਸੁੱਤਾ ਮਨ ਜਾਗਦਾ। ਇਹ ਸੁੱਤਾ ਮਨ ਕਿਵੇਂ ਜਾਗਦਾ ਹੈ? ਮਹਾਰਾਜ ਦੱਸਦੇ ਕਿ ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ,
ਸਿਮਰ ਗੁਰ ਸਤਿਗੁਰ ਆਪਣਾ,
ਸਿਮਰ ਸਿਮਰ ਗੁਰ
ਸਤਿਗੁਰ ਆਪਣਾ।
ਸੋਇਆ ਮਨ ਜਾਗਾਈ, ਸੋਇਆ ਮਨ ਜਾਗਾਈ।
ਸੋਇਆ ਮਨ ਜਾ। ਇਹ ਜਿਹੜਾ ਸੁੱਤਾ ਪਿਆ ਮਨ, ਜਗਾ ਇਹਨੂੰ। ਕਿਵੇਂ ਜਾਗਦਾ ਇਹ? ਜਦੋਂ ਤੁਸੀਂ ਰੋਜ਼ ਜਪਦੇ ਵਾਹਿਗੁਰੂ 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 ਵਾਹਿਗੁਰੂ। ਜਿਹੜਾ ਸੁੱਤਾ ਮਨ ਹੈ, ਇਹਦੇ ਕਿਵੇਂ ਪਤਾ ਲੱਗੇਗਾ ਵੀ ਜਾਗ ਗਿਆ? ਮਨ ਜਾਗੇ ਕੀ ਇਹ ਨਿਸ਼ਾਨੀ। ਕੀ ਨਿਸ਼ਾਨੀ ਹੈ? ਤੁਹਾਨੂੰ ਬਾਣੀ ਚੰਗੀ ਲੱਗਣ ਲੱਗ ਜਾਣੀ, ਤੁਹਾਡਾ ਨਿਤਨੇਮ ਕਰਨ ਨੂੰ ਜੀ ਕਰਨ ਲੱਗ ਜਾਣਾ। ਸੰਗਤ ਵਿੱਚ ਬਹਿ ਕੇ ਮਨ ਜਾਗਦਾ। ਜਾਗ ਰੇ ਮਨ ਜਾਗਣ ਹਾਰੇ, ਬਿਨ ਹਰ ਭਜਨ ਨ ਆਵਸ ਕਾਮਾ, ਝੂਠਾ ਮੋਹ ਮਿਥਿਆ ਪਾਸਾਰੇ। ਉਹ ਮੇਰੇ ਸੁੱਤੇ ਮਨਾ ਜਾਗ, ਤੂੰ ਸੁੱਤਾ ਹੈ। ਜਦੋਂ ਮਨ ਜਾਗ ਗਿਆ, ਮਨ ਰਾਜਾ ਹੈ, ਸੁਲਤਾਨ ਹੈ। ਮਨ ਤਾਂ ਪ੍ਰਮਾਤਮਾ ਦਾ ਹੀ ਰੂਪ ਹੈ। ਇਹ ਮਾਇਆ ਵਿੱਚ ਸੁੱਤਾ ਪਿਆ, ਇਸ ਕਰਕੇ ਹਾ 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 ਕਰਦਾ ਵੀ ਮਰ ਗਿਆ, ਮਰ ਗਿਆ, ਮਰ ਗਿਆ। ਜਦੋਂ ਜਾਗ ਗਿਆ ਫਿਰ ਪਤਾ ਲੱਗਣਾ ਇਸ ਨੂੰ ਵੀ ਮੈਂ ਕੌਣ ਆ। ਆਖੋ ਸਤਨਾਮ। ਤਾਂ ਤੇ ਸੇਵਾ ਕਾਹਦੇ ਵਾਸਤੇ ਕਰਨੀ? ਮਨ ਟਿਕਾਉਣ ਲਈ। ਗੁਰੂ ਸਾਨੂੰ ਨਾਮ ਦੇ ਦੇਵੇ, ਆਪਣਾ ਭਜਨ ਦੇ ਦੇਵੇ। ਔਰ ਇਹ ਨਾਮ ਦਾ ਰਤਨ ਮਿਲਦਾ ਉਹਨਾਂ ਨੂੰ ਇਹ ਸਤਿਗੁਰ ਸੇਵੈ ਲੱਗਿਆ ਕਢ ਰਤਨ ਦੇਵੇ ਪ੍ਰਗਾਸ। ਜਿੰਨੀ ਸ਼ਰਧਾ ਨਾਲ ਤੁਸੀਂ ਸੇਵਾ ਕਰੋਗੇ, ਉਨਾ ਨਾਮ ਤੁਹਾਨੂੰ ਮਿਲਣਾ। ਬੇਅਮਰਤੀਆ ਬੰਦਾ ਸੇਵਾ ਕਰਨ ਲੱਗ ਜੇ, ਉਹਦੇ ਤੇ ਕਿਰਪਾ ਹੋ ਜਾਂਦੀ, ਉਹ ਅੰਮ੍ਰਿਤ ਛਕ ਲੈਂਦਾ। ਇੱਕ ਵਾਰ ਗਹਿਰਾ ਸਾਹ ਭਰੋ, ਵਾਹਿਗੁਰੂ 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 ਵਾਹਿਗੁਰੂ।